ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ ਗੀਆਂ। ਇਹ ਸੇਲ ਆ, ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਲਵਿੰਦਰ ਸਿੰਘ, ਪਿੰਡ ਮੱਝੂਕੇ ਤੇ ਜ਼ਿਲ੍ਹਾ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਆ ਗਿਆ। ਠੀਕ ਹੈ, ਭਦੌੜ ਦੇ ਨਾਲ ਹੀ ਆ ਗਿਆ ਹਨਾ।
ਹਾਂ ਹਾਂ, ਭਦੌੜ ਦੇ ਨਾਲ।
ਸੋ ਵੀਰ ਮੇਰੇ ਪਿੰਡਾਂ ਦੀਪਗੜ੍ਹ ਦੇ ਨੇੜੇ ਹੀ ਪਿੰਡ ਆ, ਦੋ ਕਿਲੋਮੀਟਰ ਦੇ ਮੱਝੂਕੇ। ਤੇ ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੌ ਚੁਰੰਜਾ ਸਤਾਹਠ ਪੰਜ ਸੌ ਤਰੇਹਠ, ਇੱਕ ਸੌ ਚੁਰੰਜਾ ਸਤਾਹਠ ਪੰਜ ਸੌ ਤਰੇਹਠ।
ਨੜਿਨਵੇਂ ਇੱਕ ਸੌ ਚੁਰੰਜਾ ਸਤਾਹਠ ਪੰਜ ਸੌ ਤਰੇਹਠ। ਅੱਜ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ ਹਨਾ।
ਚਾਰੇ ਗੱਭਣਾਂ, ਹਾਂ। ਇਹਨਾਂ ਦੇ ਪੱਚੀ ਪੱਚੀ ਤਰੀਕ ਨੂੰ ਦਿਨ ਪੂਰੇ ਦੋਨਾਂ ਦੇ।
ਠੀਕ ਹੈ
ਇਹਨਾਂ ਵਹਿੜਾਂ ਦੀ ਜਾਣੀ ਦੁੱਧੋਂ ਬਹੁਤ ਸੋਹਣੀ ਗਾਰੰਟੀ ਆ, ਥਣ ਬੰਨ੍ਹਦੀਆਂ ਵਧੀਆ ਹਨਾ।
ਠੀਕ ਹੈ, ਲਗਭਗ ਮਹੀਨੇ ਦੇ ਅੰਦਰ ਅੰਦਰ ਸੂਣ ਚ ਬਾਕੀ ਹੈ ਇਹਨਾਂ ਦਾ ਹਨਾ, ਪੱਚੀ ਪੱਚੀ ਦਿਨ।
ਨਾ ਨਾ, ਐਸ ਪੱਚੀ ਪੱਚੀ ਤਰੀਕ ਨੂੰ ਦਿਨ ਪੂਰੇ ਆ, ਅੱਠ ਅੱਠ ਨੌ ਨੌ ਦਿਨ ਲੈਣਗੇ।
ਅਸੀਂ ਇਸ ਪੱਚੀ ਤਰੀਕ ਨੂੰ, ਠੀਕ ਹੈ, ਇਸ ਅੱਠ ਅੱਠ ਦਿਨ ਬਾਕੀ ਆ। ਇਹ ਆਏ ਫਿਰ ਜੋੜਾ ਇੱਕੋ ਕਰੋਗੇ ਲੈਦਾ ਆਏ ਆ?
ਹਾਂ ਹਾਂ, ਨਹੀਂ ਲਈਆਂ ਤਾਂ ਟੋਟੀ ਆ, ਜਾਣੀ ਆਪਾਂ ਜੋੜਾ ਬਣਾਇਆ ਹਨਾ।
ਠੀਕ ਹੈ, ਜਿਹੜੇ ਆਪਾਂ ਪਹਿਲੇ ਨੰਬਰ ਤੇ ਦੇਖੀ ਆ ਨਾ, ਇਹਦਾ ਆਪਾਂ ਨੂੰ ਰਿਕਾਰਡ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਪਲੂਣ ਦਾ?
ਇਹਦਾ ਪਲੂਣ ਦਾ ਤੀਹ ਬੱਤੀ ਕਿਲੋ ਨੈਟ।
ਤੀਹ ਬੱਤੀ ਕਿਲੋ।
ਹਾਂ, ਇਹਨੇ ਤੀਹ, ਇਹਨੇ ਬੱਤੀ ਹਨਾ।
ਠੀਕ ਹੈ, ਐਤਕੀ ਆਪਾਂ ਅੰਦਾਜ਼ਾ ਲਾ ਕੇ ਜਿਹੜੇ ਵੀ ਦੂਜੇ ਸੂਏ ਹਾਈਐਸਟ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਦੋਨੇ ਸੱਤਰ ਕਿਲੋ ਦੇ ਦੇਣੇ ਯਾਰ ਪੱਕਾ।
ਠੀਕ ਹੈ, ਪੈਂਤੀ ਤੋਂ ਅਬਵ ਵਾਲੀਆਂ ਹੈਗੀਆਂ ਗੀਆਂ।
ਹਾਂ, ਪੈਂਤੀ ਪੈਂਤੀ ਕਿਲੋ ਵਾਲੀਆਂ ਪੱਕੀਆਂ ਜਾਣੀ ਕਿ
ਠੀਕ ਹੈ, ਸੀਮਣਾ ਦਾ ਬਾਇਓਡਾਟਾ ਹੈਗਾ ਜਾਂ ਨਹੀਂ ਹੈਗਾ?
ਹੈਗਾ, ਉਹ ਦੱਸ ਦਿਆਂਗੇ ਆਪਾਂ ਜਦੋਂ ਗਾਹਕ ਆਊ ਹਨਾ ਆਪਣੇ ਕੋਲੇ ਸਾਰਾ।
ਠੀਕ ਹੈ, ਵੀ ਕਿਹੜਾ ਲੱਗਿਆ ਵਾ ਸਾਰਾ ਬਾਇਓਡਾਟਾ ਆਪਾਂ ਦੇਵਾਂਗੇ।
ਹਾਂ ਹਾਂ, ਫੋਨ ਤੇ। ਹਾਂ ਹਾਂ ਹਾਂ, ਜਿਹੜਾ ਇਹਨਾਂ ਦੇ ਲੱਗਿਆ ਉਹਨਾਂ ਦਾ ਆਪਾਂ ਨੂੰ ਪਤਾ, ਦੂਜਿਆਂ ਦਾ ਹੁਣ ਦੂਜੇ ਦੂਜੇ ਸੂਏ ਦੂਜਿਆਂ ਦਾ ਨਹੀਂ ਹਨਾ।
ਠੀਕ ਹੈ, ਹਾਂਜੀ, ਤੇ ਇਹਦਾ ਆਪਾਂ ਰੇਟ ਕੀ ਰੱਖਿਆ?
ਹਾਂ, ਉਹ ਤੈਨੂੰ ਪਤਾ ਬਰੀਡ ਵਾਲੀਆਂ ਬੈੜਾਂ। ਰੇਟ ਫੋਨ ਤੇ ਦੱਸ ਦਿਆਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ।
ਆਹ ਬੈੜ ਤਾਂ ਪੈਂਤੀ ਤੋਂ ਵੀ ਜਾਣੀ ਕਿ ਪੈਂਤੀ ਦਾ ਪਲੱਸ ਹੀ ਕਰੂ ਕਰੂ ਬਾਹਰ ਹਨਾ।
ਠੀਕ ਹੈ, ਪੈਂਤੀ ਤੋਂ ਅਬਵ ਵਾਲੀ ਕੱਦ ਕਾਠ ਵਗੈਰਾ ਦੇਖੋ, ਬੈੜ ਦਾ ਸੋਹਣਾ ਸਾਫ ਸੁਥਰਾ ਤੇ ਲੇਵੇ ਦੀ ਫਿਟਿੰਗ ਜੈਨੂਅਨ, ਦੂਜਾ ਸੂਆ ਸੂੰਦੀ ਪਈ ਆ।
ਮੁੜਿਆ ਮੁੜਿਆ ਡਰਦੀ ਆ ਬੱਚੀ, ਖੇਤ ਨਹੀਂ ਲੈ ਜਾ।
ਜਿਹੜਾ ਸੀਮਨ ਲੱਗਿਆ ਵੀਰੋ ਸਾਨੂੰ ਬਾਇਓਡਾਟਾ ਸਾਰਾ ਦੱਸ ਦੇਣਗੇ। ਸੂਣ ਦੇ ਵਿੱਚ ਅੱਜ ਇਹਦੇ ਅੱਠ ਦਿਨ ਪੈਂਡਿੰਗ ਪਏ ਆ। ਸੋ ਸਾਈਜ਼ ਵਗੈਰਾ ਤੇ ਬਾਡੀ ਬਣਤਰ ਵਗੈਰਾ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ।
ਲਿਆ
ਤੇ ਬਾਕੀ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਪੂਰਾ ਫਿਟਿੰਗ ਵਾਲਾ ਹਵਾਨਾ ਜਮਾ। ਤੇ ਦੂਸਰਾ ਸੂਆ ਸੂੰਦੀ ਪਈ ਹੈ। ਚਮਕ ਧਮਕ ਦੇਖੋ, ਪ੍ਰਿੰਟ ਪ੍ਰਿੰਟ, ਸੀਮਨ ਬਾਇਓਡਾਟਾ ਸਾਰਾ ਤੁਹਾਨੂੰ ਮਿਲ ਜੂਗਾ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਤੇ ਜਿੱਦਾਂ ਦੀ ਚੀਜ਼ ਆ ਉਦਾਂ ਦਾ ਰੇਟ ਹੋਊਗਾ। ਪੈਂਤੀ ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਸੂਣ ਦੇ ਵਿੱਚ ਅੱਜ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਆ, ਫੁੱਲ ਸਾਈਜ਼।
ਇਹ ਤਾਂ ਆਪਦੇ ਹੀ ਰਹਿੰਦੇ ਆ, ਦਸ ਵੀ ਲੈ ਸਕਦੇ ਨਾ, ਅੱਠ ਮੰਨ ਕੇ ਚੱਲੇ।
ਠੀਕ ਹੈ, ਇੱਕ ਦੋ ਦਿਨ ਪਸ਼ੂ ਉੱਪਰ ਥੱਲੇ ਵੀ ਲੈ ਸਕਦਾ ਹਨਾ। ਸੋ ਫੇਸ ਬਿਊਟੀ ਵਗੈਰਾ ਤੇ ਬਾਕੀ ਪ੍ਰਿੰਟ ਪ੍ਰੂੰਟ ਦੇਖੋ ਬੈੜ ਦੇ ਬਹੁਤ ਚੰਗੇ, ਫੁੱਲ ਬਰੀਡ ਵਾਲੀ ਬੈੜ ਆ। ਜਿਹੜੇ ਵੀਰ ਕਹਿੰਦੇ ਕਿ ਆਪਾਂ ਚੰਗੀ ਬਰੀਡ ਵਾਲੀ ਬੈੜ ਲੈਣੀ, ਅੱਗੇ ਬਰੀਡ ਤੇ ਕੰਮ ਕਰਨਾ ਹੈਗਾ, ਇਦਾਂ ਦੀ ਬੈੜ ਤੁਹਾਡਾ ਸੁਪਨਾ ਪੂਰਾ ਕਰੂਗੀ ਬਰੀਡ ਵਾਲੇ ਪਾਸਿਓਂ ਤੇ ਪਲੱਸ ਨਾਲੇ ਦੁੱਧ ਵਾਲੇ ਪਾਸਿਓਂ।
ਬਹੁਤ ਸੋਹਣਾ ਰਿਕਾਰਡ।
ਜਿਹੜੀ ਬਾਈ ਜੀ ਦੂਜੇ ਨੰਬਰ ਤੇ ਆਪਾਂ ਬੈੜ ਦੇਖੀ ਜਾਂਦੇ, ਇਹ ਵੀ ਦੂਸਰਾ ਸੂਏ ਜਾਣਾ ਸੇਮ।
ਇਹ ਦੂਜਾ ਦੂਜਾ ਸੂਈ ਆ
ਠੀਕ ਹੈ, ਇਹਦਾ ਬਾਇਓਡਾਟਾ ਹੈਗਾ ਸੀਮਨ ਵਾਲਾ?
ਇਹਦਾ। ਹਾਂ, ਇਹ ਦੋਨਾਂ ਦਾ ਇੱਕ ਇੱਕ ਦਾ ਪਤਾ ਨਾ।
ਠੀਕ, ਇਹਦਾ ਬਾਇਓਡਾਟਾ ਵੀ ਆਪਾਂ ਦੇਵਾਂਗੇ ਹਨਾ।
ਹਾਂ ਹਾਂ, ਦੱਸਾਂਗੇ ਫੋਨ ਤੇ ਮੰਨ ਕੇ ਚੱਲ।
ਠੀਕ ਹੈ, ਇਹਦੇ ਵੀ ਪੱਚੀ ਤਰੀਕ ਨੂੰ ਦਿਨ ਪੂਰੇ ਦੱਸਿਆ ਨਾ।
ਪੱਚੀ ਛੱਬੀ ਨੂੰ ਬਸ
ਠੀਕ ਹੈ, ਸੋ ਲਗਭਗ ਅੱਠ ਨੌ ਦਿਨ ਤੁਸੀਂ ਇਹਦੇ ਮੰਨ ਸਕਦੇ ਹੋ, ਇਹਦੇ ਵੀ ਸੂਣ ਚ ਬਾਕੀ ਪਏ ਆ।
ਇਹ ਅੱਠ ਤੋਂ ਦਸ ਦਿਨ ਲੈ ਸਕਦੀ ਹੈ, ਦਸ ਵੀ ਕਈ ਵਾਰ ਹਨਾ।
ਠੀਕ ਹੈ, ਬਾਕੀ ਸਾਇਜ਼ ਸੂਜ ਬਾਡੀ ਬਣਤਰ ਵਗੈਰਾ ਤੇ
ਤਿਆਰ ਤਿਆਰੀ ਤੂਰੀ ਤਾਂ ਲੈ ਸਾਰਾ ਜੁਗਾੜ ਭਰ ਕੇ
ਠੀਕ ਹੈ। ਹਜੇ ਦਾ ਮੰਨ ਕੇ ਚਲੋ ਪੈਂਹਠ ਪਰਸੈਂਟ ਹਵਾਨਾ ਦਿਖਾਈ ਦਿੰਦਾ ਇਹਦਾ, ਪੈਂਤੀ ਤੀਹ ਪੈਂਤੀ ਪਰਸੈਂਟ ਇਹਨੇ ਹੋਰ ਮੰਨ ਕੇ ਚਲੋ ਹਵਾਨਾ ਆਪਦਾ ਗੇਨ ਕਰਨਾ ਹੈਗਾ।
ਆ ਜਾ ਉੱਤਰ।
ਤੇ ਫੇਸ ਬਿਊਟੀ ਵਗੈਰਾ ਦੇਖੋ, ਪ੍ਰਿੰਟ ਪ੍ਰੁੰਟ ਬੈਠ ਦੇ ਫੁੱਲ ਰਾਜੀ ਬਹਿੜਾ, ਵੱਡੀਆਂ ਬਹਿੜਾ ਜਿਹੜੇ ਮੰਨ ਕੇ ਚਲੋ ਬਲੈਰੋ ਦੇ ਵਿੱਚ ਕੱਲੀਆਂ ਪੈ ਕੇ ਜਾਣ ਵਾਲੀਆਂ, ਉਸ ਆਪਾਂ ਤੁਹਾਨੂੰ ਬਹਿੜਾ ਦਿਖਾਈ ਜਾਂਦੇ ਆ। ਦੂਸਰਾ ਦੂਸਰਾ ਸੂਆ ਗਈ। ਸੋ ਇਹ ਵੀ ਦੇਖੋ ਅੱਠ ਦਸ ਦਿਨ ਪੈਂਡਿੰਗ ਆ। ਤੇ ਬਾਕੀ ਲੇਵਾ ਵਗੈਰਾ ਦੇਖੋ, ਕਿਆ ਬਾਤ ਆ, ਰਾਜੀ ਸਮੀ ਬੜੀ ਵੱਡੀ ਵੱਡੀ ਫੁੱਲ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਰ ਵਾਲੀ ਵਹਿੜ। ਦੂਸਰਾ ਸੂਆ ਸੂਣ ਨੂੰ ਪੈਂਤੀ ਪਲੱਸ ਦੁੱਧ ਦੀ ਤੋਂ ਆਪਾਂ ਉਮੀਦ ਲਾ ਸਕਦੇ ਹਾਂ। ਤੇ ਜਿਹੜੀ ਤੀਜੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ ਆ ਜੀ, ਪਲੂਣ ਪਹਿਲਾ ਸੂਆ ਤੇ ਇੱਕ ਇੱਕ ਦਿਨ ਬਾਕੀ ਆ ਸੂਣ ਚ ਇਹਦੇ।
ਕਾਟ ਵਾਲੀ ਆ, ਪਲੂਣ ਆ, ਵੀਹ ਦਿਨ ਪਏ ਹੂੰ ਹਲਾ
ਠੀਕ ਹੈ, ਵੀਹ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਦੰਦੋਂ ਕਿਵੇਂ ਆ ਗਈ ਵੀਰੇ ਇਹ?
ਦੰਦੋਂ ਚੌਕ ਦੇ ਚੱਕ ਲਓ।
ਚੌਕ ਦੇ ਦੰਦ ਚੱਕਦੀ ਪਈ ਆ ਹਨਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਕੁਝ ਕੁ ਦਿਨ ਇਹਦੇ ਵੀ ਸੂਣ ਚ ਬਾਕੀ ਪਏ ਹੈਗੇ।
ਇਹਦੇ ਤਾਂ ਵੀਹ ਦਿਨ ਪਏ ਆ, ਇਹਦੇ ਇੱਕ ਪਏ ਆ ਵੀਹ।
ਅੱਛਾ, ਵੀਹ ਦਿਨ ਸੂਣ ਚ ਇਹਦੇ ਬਾਕੀ। ਇਹ ਤਾਂ ਆਪਾਂ ਅੰਦਾਜ਼ਾ ਲਾਈਏ ਦੁੱਧ ਕਿੰਨਾ ਕੁ ਦੇ ਦੂਗੀ ਜੀ?
ਇਹਦੀ ਮਾਂ ਵਾਲੀ ਚੰਗੀ ਤੀਹ ਤਾਂ ਦੇ ਦੂ, ਅਠਾਈ ਤੀਹ, ਅਠਾਈ ਤੀਹ ਹਨਾ।
ਠੀਕ ਹੈ, ਅਠਾਈ ਤੀਹ ਕਿਲੋ।
ਕਸਰ ਹੱਥ ਤਾਂ ਦੱਸਦੀ ਨਹੀਂ, ਕੱਚੀ ਆ, ਤਿਆਰ ਹੋਈ ਵੀ ਦੱਸੂ।
ਠੀਕ ਹੈ, ਸੋ ਹਜੇ ਇਹਦੇ ਵੀਹ ਦਿਨ ਬਾਕੀ ਪਏ ਆ। ਸੋ ਬੈੜ ਦਾ ਲੇਵਾ ਵਗੈਰਾ ਦੇਖੋ, ਫਿਟਿੰਗ ਵਾਲਾ ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਵੀਹ ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ।
ਇੱਥੇ ਬੰਨ ਇਹਨੂੰ ਫਿਰ।
ਤੇ ਸੀਮਨ ਬਾਇਓਡਾਟਾ ਇਹਦਾ ਵੀ ਮਿਲ ਜੂਗਾ ਜੀ।
ਹਾਂ, ਇਹਦੇ ਵੀ ਜਿਹੜਾ ਟੀਕਾ ਲੱਗਿਆ ਉਹ।
ਠੀਕ ਹੈ, ਉਹ ਆਪਾਂ ਕਨਫਰਮ ਵੀਰ ਨੂੰ ਕਰ ਦਾਂਗੇ ਹਨਾ।
ਹਾਂ ਹਾਂ ਹਾਂ
ਅੱਗੇ ਜਿਹੜੀ ਚੌਥੇ ਨੰਬਰ ਤੇ ਆਪਾਂ ਬੈੜ ਦੇਖੀਏ ਨਾ ਬਾਈ ਜੀ, ਇਹ ਕਿਹੜਾ ਸੂਆ ਸੂ ਰਹੀ ਆ?
ਸੂਆ ਦੂਜਾ, ਸਿੱਗੀ ਆ ਦੰਦਾਂ 'ਚ।
ਅੱਛਾ, ਦੂਜਾ ਸੂਆ, ਦੰਦੋਂ ਛਿੱਗੀ ਆ ਗਈ ਹਨਾ।
ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਤੇ ਸ਼ਾਈਨਿੰਗ ਸੂਨਿੰਗ ਦੇਖੋ ਬੈੜ ਦੀ, ਪ੍ਰਿੰਟ ਪ੍ਰਿੰਟ ਬੜਾ ਪਿਆਰਾ ਹੈਗਾ।
ਕਹਿਣੇ ਇਹਦੇ ਵੀ ਦਸ ਤੇ ਬਾਰਾਂ ਤੇਰਾਂ ਲੈ ਸਕਦੇ ਆ, ਮੰਨ ਕੇ ਚੱਲੋ ਦਸ ਦਿਨ ਪੱਕੇ ਪਏ ਆ।
ਠੀਕ ਆ, ਦਸ ਕੁ ਦਿਨ ਇਹਦੇ ਵੀ ਸੂਣ ਚ ਬਾਕੀ ਪਿਆ ਹਨਾ।
ਹੱਥ ਫੇਰ ਕੇ ਦਿਖਾ ਦੇ
ਤੇ ਸੀਮਨ ਬਾਇਓਡਾਟਾ ਇਹਦਾ ਹੈਗਾ ਆਪਣੇ ਕੋਲ ਜੀ?
ਇਹਦਾ। ਹਾਂ, ਟੀਕਾ ਜਿਹੜਾ ਹੁਣ ਲੱਗਿਆ ਬਹੁਤ ਚੰਗਾ ਲੱਗਿਆ, ਉਹ ਆਪਾਂ ਦੱਸ ਦਿਆਂ ਕੋਈ ਨਾ।
ਠੀਕ ਹੈ, ਤੇ ਇਹਦਾ ਦੁੱਧ ਦਾ ਗੈਸ ਕਿੰਨਾ ਕੁ ਲਾ ਸਕਦੇ ਆਪਾਂ, ਕਿੰਨਾ ਕੁ ਪਾ ਦੂ?
ਪੱਚੀ ਛੱਬੀ ਪਲੂਣ ਦਾ ਚ ਪੱਚੀ ਛੱਬੀ ਪਲੂਣ ਕੋਲੋਂ ਵੱਧ ਹੀ ਕੱਢੂ ਹਨਾ, ਛੱਬੀ
ਕਿੰਨਾ ਜੀ? ਠੀਕ ਹੈ, ਕਹਿਣ ਦਾ ਭਾਵ ਤੀਹ ਲੀਟਰ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ ਹਨਾ।
ਅਠਾਈ ਤੀਹ ਦੇ ਦੂ ਗੱਲ।
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ ਅਠਾਈ ਤੀਹ ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਸੂਣ ਦੇ ਨੈਟ ਦਿਨ ਮੰਨ ਕੇ ਚੱਲੇ ਵੀ ਦਸ ਕੱਢ ਸਕਦੀ ਆ ਹਨਾ।
ਦਸ ਤਾਂ ਰਹਿੰਦੇ ਆ, ਬਾਰਾਂ ਤੇਰਾਂ।
ਠੀਕ ਆ, ਬਾਰਾਂ ਤੇਰਾਂ ਦਿਨ ਬਾਕੀ। ਸੋ ਬੈਡ ਦੀ ਬਿਊਟੀ ਵਗੈਰਾ ਚੈੱਕ ਕਰੋ, ਪੂਰੀ ਸੋਹਣੀ ਸਾਫ ਸੁਥਰੀ, ਫੇਸ ਬਿਊਟੀ ਵਗੈਰਾ ਚੈੱਕ ਕਰੋ, ਚੰਗੀ ਫੁੱਲ ਬਰੀਡ ਦੇ ਵਿੱਚ ਆਉਂਦੀ ਆ।
ਹਾਂ,
ਸੂਆ ਦੂਸਰਾ ਸੂ ਰਹੀ ਆ ਤੇ ਦਸ ਤੋਂ ਪਲੱਸ ਦਿਨ ਬਾਕੀ ਪਿਆ। ਸੋ ਫੇਸ ਬਿਊਟੀ ਵਗੈਰਾ ਚੈੱਕ ਕਰੋ। ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜੇ ਤੇ ਇੱਕ ਵਾਰ ਫੇਰ, ਸੋਹਣਾ ਸਾਫ ਸੁਥਰਾ ਲੇਵਾ। ਚਾਰ ਵਹਿੜਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਦਿਖਾਤੀ ਆ।
ਹੁਣ ਚਾਰਾਂ ਦੀ ਇਕੱਠੀ ਕਰਦੀ ਢਿੱਲ।
ਠੀਕ ਹੈ, ਚਾਰੇ ਦੀਆਂ ਚਾਰੇ ਵਹਿੜਾਂ ਫੁੱਲ ਬਰੀਡ ਦੇ ਵਿੱਚ ਆ ਜਮਾ, ਪਿੰਡ ਮੱਝੂਕੇ, ਜ਼ਿਲ੍ਹਾ ਬਰਨਾਲਾ। ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਦੁਬਾਰੇ ਆਪਣਾ।
ਹਾਂ, ਨੜਿਨਵੇਂ ਇੱਕ ਸੌ ਚੁਰੰਜਾ, ਨੜਿਨਵੇਂ ਇੱਕ ਸੌ ਚੁਰੰਜਾ ਸਤਾਹਠ ਪੰਜ ਸੌ ਤਰੇਹਠ।
ਨੜਿਨਵੇਂ। ਠੀਕ ਹੈ, ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।